ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਅੱਜ ਦੀ ਨਵੀਂ ਵੀਡੀਓ 'ਚ। ਉਮੀਦ ਕਰਦੇ ਹਾਂ ਸਭ ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ 'ਚ ਆਪਾਂ ਨੇ ਗੱਲ ਕਰਨੀ ਆ ਵੀ ਵੀਰੇ ਆਪਾਂ ਆਪਣੇ ਪਸ਼ੂ ਨੂੰ ਕਿੰਨੇ ਟਾਈਮ ਰਾਸ਼ਨ ਪਾਉਨੇ ਆ ਤੇ ਕਿੰਨੀ ਕਿੰਨੀ ਮਾਤਰਾ 'ਚ ਜਿਹੜਾ ਰਾਸ਼ਨ ਆ ਉਹ ਪਾਉਨੇ ਆ ਤੇ ਕਿੰਨਾ ਕਿੰਨਾ ਆਪਾਂ ਨੂੰ ਪਾਉਣਾ ਚਾਹੀਦਾ। ਇੱਕ ਭੈਣ ਦਾ ਮੈਸੇਜ ਆਇਆ ਸੀਗਾ ਵੀ ਸਾਨੂੰ ਦੱਸੋ ਵੀ ਕਿੰਨੇ ਟਾਈਮ ਰਾਸ਼ਨ ਪਾਉਨੇ ਹੋ ਤੇ ਕਿੰਨੀ ਕਿੰਨੀ ਮਾਤਰਾ 'ਚ ਹਰਾ ਤੂੜੀ ਆ ਜਿਹੜੀ ਉਹ ਪਾਉਨੇ ਹੋ ਤੁਸੀਂ। ਇਹੀ ਟੌਪਿਕ ਤੇ ਆਪਾਂ ਅੱਜ ਵੀਡੀਓ ਬਣਾਉਨੇ ਆ। ਬਾਕੀ ਆਪਣੇ ਕੋਲ ਹਰਾ ਚਾਰਾ ਥੋੜਾ ਜਿਹਾ ਯਾਰ ਘਟ ਗਿਆ ਐਤਕੀ, ਕਿਉਂਕਿ ਆਹ ਕਿਆਰਾ ਵੀ ਅੱਗੇ ਹਰੇ ਦਾ ਹੀ ਹੁੰਦਾ, ਠੀਕ ਆ ਨਾ। ਤੇ ਇਹ ਹੁਣ ਕਣਕ ਬੀਜਤੀ ਇਹ 'ਚ, ਕਿਉਂਕਿ ਜਦੋਂ ਪਹਿਲਾਂ ਮੀਂਹ ਜੇ ਪੈਣ ਲੱਗੇ ਸੀ ਨਾ, ਤੁਹਾਨੂੰ ਦੱਸਦਾ, ਉਦੋਂ ਅਸੀਂ ਇੱਕ ਟਾਈਮ ਹਰਾ ਕਰਤਾ ਸੀਗਾ ਵੀ ਇੱਕੇ ਟਾਈਮ ਪਾਉਂਦੇ। ਅੱਗੇ ਅਸੀਂ ਤਿੰਨ ਟਾਈਮ ਵੀ ਪਾਉਂਦੇ ਹੁੰਦੇ ਸੀਗੇ, ਸਵੇਰੇ, ਦੁਪਹਿਰੇ, ਸ਼ਾਮ ਨੂੰ। ਫਿਰ ਅਸੀਂ ਇੱਕ ਟਾਈਮ ਕਰਤਾ। ਇੱਕ ਟਾਈਮ ਕਰਨ ਨਾਲ ਸਾਨੂੰ ਐਂ ਲੱਗਿਆ ਵੀ ਚੱਲ ਸੌਖਾ ਕੰਮ, ਵੀ ਇੱਕ ਟਾਈਮ ਇਹ ਹਰਾ ਵੱਢੋ, ਇੱਕ ਟਾਈਮ ਪਾਓ। ਫਿਰ ਉਹ ਥੋੜਾ ਜਿਹਾ ਬਾਡੀ weight ਤੋੜਨ ਲੱਗ ਗਈਆਂ ਸੀਗੀਆਂ, ਠੀਕ ਆ ਨਾ। ਜਾਨੂੰ ਆਹ ਕੰਮ ਜਿਹਾ ਹੋ ਗਿਆ ਐਤਕੀ ਸਾਤੋਂ, ਜਾਣੀ ਕਿ ਇਹ ਗਲਤੀ ਹੋ ਗਈ ਵੀ ਅਸੀਂ ਹਰਾ ਘੱਟ ਜਗ੍ਹਾ ਰੱਖੀ ਆ, ਠੀਕ ਆ ਨਾ। ਹੁਣ ਜਿਹੜੇ ਵੀਰਾਂ ਨੇ ਕੰਮ ਕਰਦੇ ਨੇ ਜਾਂ ਨਵਾਂ ਕਰਨਾ, ਹਰਾ ਤੂੜੀ ਤੁਹਾਡਾ ਮੇਨ ਆ। ਜੇ ਤੁਸੀਂ ਅਚਾਰ ਫਿਲਹਾਲ ਹੈ, ਅਚਾਰ ਜ਼ਰੂਰੀ, ਆਪਾਂ ਅਚਾਰ ਤੇ ਵੀ ਕੱਲ ਨੂੰ ਵੀਡੀਓ ਬਣਾਵਾਂਗੇ ਵੀ ਅਚਾਰ ਕਿਉਂ ਜ਼ਰੂਰੀ ਆ। ਬੰਦਾ ਇਹ ਕਹਿ ਦਿੰਦਾ ਵੀ ਗਾਵਾਂ ਨੂੰ ਅਚਾਰ ਪਾਉਣਾ ਜ਼ਰੂਰੀ ਆ ਅਚਾਰ, ਪਰ ਕਿਉਂ ਪਾਉਣਾ ਜ਼ਰੂਰੀ ਆ ਇਹ ਗੱਲ ਕੋਈ ਨਹੀਂ ਕਰਦਾ। ਆਪਾਂ ਨੇ ਅਚਾਰ ਫਿਲਹਾਲ ਪਾਇਆ ਨਹੀਂ, ਆਪਾਂ ਦਸ ਪੰਦਰਾਂ ਬੰਦਿਆਂ ਦਾ ਅਚਾਰ ਹੁਣ ਤੱਕ ਦੇਖ ਲਿਆ, ਉਹਨਾਂ ਨੂੰ ਪੁੱਛਿਆ ਵੀ ਕੀ ਲੋਟ ਲੱਗਿਆ, ਕੀ ਨਹੀਂ ਲੋਟ ਲੱਗਿਆ, ਠੀਕ ਆ ਨਾ। ਆਪਾਂ ਜਾਣੀ ਜੀ ਕੱਲ ਦੀ ਵੀਡੀਓ 'ਚ ਪ੍ਰੋਪਰ ਗੱਲ ਕਰਾਂਗੇ ਅਚਾਰ ਕਾਹਦਾ ਸੋਰਸ ਆ, ਪ੍ਰੋਟੀਨ ਦਾ, ਫਾਈਬਰ ਦਾ ਜਾਂ ਕਾਰਬੋਹਾਈਡਰੇਟ ਦਾ, ਇਹਨੂੰ ਪਾਉਣ ਦੇ ਕੀ ਫਾਇਦੇ ਨੇ, ਕਿਵੇਂ ਤੁਹਾਡਾ ਕੰਮ ਸੌਖਾ ਹੋਊਗਾ, ਕਿਵੇਂ ਗਾਵਾਂ ਦੁੱਧ ਵਧਣਗੀਆਂ। ਆਪਾਂ ਮੇਨ ਗੱਲ ਇਹੀ ਕਰਨੀ ਸੀ ਵੀ ਆਪਾਂ ਕਿੰਨਾ ਕਿੰਨਾ ਰਾਸ਼ਨ ਹੈ ਨਾ। ਤਿੰਨ ਟਾਈਮ ਦਾ ਤੁਹਾਨੂੰ ਦੱਸਤਾ ਵੀ ਤਿੰਨ ਟਾਈਮ ਪਾਉਣੇ ਆ ਭਾਈ। ਸਵੇਰੇ ਧਾਰਾਂ ਚੋਣ ਲੱਗੇ ਪੰਜ ਵਜੇ, ਦੁਪਹਿਰੇ ਦਸ ਵਜੇ ਬੰਨ੍ਹਦੇ ਆ, ਸਾਢੇ ਨੌ ਦਸ ਦੇ ਵਿੱਚ ਵਿੱਚ ਇਹਨਾਂ ਨੂੰ ਬਾਹਰ। ਹੁਣ ਚੱਲ ਸਿਆਲ ਹੋਣ ਕਰਕੇ ਸਿੱਧਾ ਬਾਹਰ ਹੀ ਕੱਢ ਦਿੰਦੇ ਆ, ਪਹਿਲਾਂ ਅੰਦਰ ਬਾਹਰ ਅੰਦਰ ਬਾਹਰ ਕਰੀ ਜਾਂਦੇ ਸੀ ਇਹਨਾਂ ਨੂੰ, ਵੀ ਜਿਵੇਂ ਸਵੇਰੇ ਧਾਰਾਂ ਚੋ ਕੇ ਬਾਹਰ ਕੱਢ ਦਿੰਦੇ ਸੀ, ਫੇਰ ਅੰਦਰ ਬੰਨ੍ਹਦੇ ਸੀ, ਫੇਰ ਦੋ ਢਾਈ ਵਜੇ ਫੇਰ ਬਾਹਰ ਕੱਢਦੇ ਸੀ, ਸਾਢੇ ਚਾਰ ਫੇਰ ਅੰਦਰ। ਉਹ ਕੰਮ ਚਲੋ ਸੌਖਾ ਹੋ ਗਿਆ। ਹੁਣ ਸਿਆਲ ਕਰਕੇ ਇਹਨਾਂ ਨੂੰ ਧੁੱਪਾਂ ਬੰਨ੍ਹ ਦਿੰਦੇ ਹੁੰਦੇ ਆ, ਸਿੱਧਾ ਦਸ ਵਜੇ ਹੀ ਕੱਢਦੇ ਆ ਸੰਨੀ ਤੇ ਹੀ, ਠੀਕ ਆ। ਫੇਰ ਆ ਬੈਠੀਆਂ ਰਹਿੰਦੀਆਂ, ਆਪਣਾ ਚਾਰ ਵਜੇ ਸਿੱਧਾ ਅੰਦਰ ਬੰਨ੍ਹ ਦਿੰਦੇ ਆ। ਚਾਰ ਵਜੇ ਕੱਖ ਕੁੱਖ ਅੰਦਰ ਰਲਾ ਦਿੰਦੇ ਆ, ਜਾਣੀ ਜੀ ਸਾਢੇ ਚਾਰ ਪੌਣੇ ਪੰਜ ਬੰਨ੍ਹਦੇ ਹੁੰਦੇ ਆ। ਤੇ ਤੁਹਾਨੂੰ ਪਤਾ ਹੀ ਆ ਪੰਦਰਾਂ ਵੀਹ ਮਿੰਟ ਇੱਧਰ ਉੱਧਰ ਹੁੰਦੇ ਹੀ ਰਹਿੰਦੇ ਨੇ ਸਵੇਰ ਸ਼ਾਮ ਦੇ। ਜਿਵੇਂ ਆਪਾਂ ਇਹਨਾਂ ਨੂੰ ਸਵੇਰੇ ਪਾਉਨੇ ਆ, ਸਵੇਰੇ ਸਾਰੀਆਂ ਨੂੰ ਦੋ ਦੋ ਕਿਲੋ ਹਰਾ ਹੁੰਦਾ, ਇੱਕ ਇੱਕ ਕਿਲੋ ਤੂੜੀ ਹੁੰਦੀ ਆ, ਜਿਹੜੀਆਂ ਆਪਾਂ ਨੂੰ ਵੀ ਮਤਲਬ ਜਿਹੜੀਆਂ ਛੇ ਜਾਨਵਰ ਜਿਹੜੇ ਦੁੱਧ ਦਿੰਦੇ ਨੇ, ਠੀਕ ਆ ਨਾ। ਦੋ ਦੋ ਕਿਲੋ ਹਰਾ, ਇੱਕ ਇੱਕ ਕਿਲੋ ਤੂੜੀ ਤੇ ਬਾਕੀ ਉਹਨਾਂ ਦੀ ਜਿਹੜੀ ਫੀਡ ਬਣਦੀ ਆ, ਕਿਸੇ ਨੂੰ ਤਿੰਨ, ਕਿਸੇ ਨੂੰ ਢਾਈ, ਕਿਸੇ ਨੂੰ ਦੋ, ਠੀਕ ਆ ਨਾ। ਉਹ ਤੋਂ ਬਾਅਦ ਦੁਪਹਿਰੇ ਅਸੀਂ ਕੀ ਕਰਦੇ ਆ, ਜਿਹੜੀਆਂ ਦੁੱਧ ਦੁੱਧ ਵਾਲੀ ਦੀਆਂ ਗੱਲਾਂ ਕਰਦੇ ਆ, ਗੱਲ ਕਰਦੇ ਆ ਆਪਾਂ, ਇੱਕ ਸੱਤ ਸੱਤ ਦੀ ਸੰਨੀ ਕਰ ਦਿੰਦੇ ਨੇ ਇਹਨੂੰ, ਇੱਕ ਕਿਲੋ ਸੱਤ ਸੱਤ ਸੌ ਗ੍ਰਾਮ ਤੂੜੀ ਹੁੰਦੀ ਆ ਸਾਰੀਆਂ ਨੂੰ।
ਤੇ ਬਾਕੀ ਇਹਨਾਂ ਦਾ ਜਿਹੜਾ ਦਾਣਾ ਹੁੰਦਾ, ਕਿਸੇ ਨੂੰ ਤਿੰਨ, ਕਿਸੇ ਨੂੰ ਢਾਈ, ਕਿਸੇ ਨੂੰ ਦੋ, ਠੀਕ ਆ ਨਾ। ਸ਼ਾਮ ਨੂੰ ਪੰਜ ਪੰਜ ਕਿਲੋ ਹਰਾ, ਡੇਢ ਡੇਢ ਕਿਲੋ ਤੂੜੀ। ਤੇ ਜਿਹੜੀਆਂ ਦੁੱਧ ਦਿੰਦੀਆਂ ਨੇ ਉਹਨਾਂ ਨੂੰ ਤੂੜੀ ਤੇ ਹਰਾ ਜਮਾਂ ਹੀ ਸੇਮ ਹੁੰਦੇ ਨੇ, ਫੀਡ ਫੀਡ ਦਾ ਹੀ ਫਰਕ ਆ ਬਸ। ਜਿਵੇਂ ਹੁਣ ਜਿਹੜੀਆਂ ਆਪਣੀਆਂ ਅਠਾਰਾਂ ਅਠਾਰਾਂ ਉੱਨੀ ਉੱਨੀ ਕਿਲੋ ਦਿੰਦੀਆਂ ਨੇ, ਉਹਨਾਂ ਨੂੰ ਕਿਸੇ ਨੂੰ ਅੱਠ, ਕਿਸੇ ਨੂੰ ਸਾਢੇ ਅੱਠ, ਕਿਸੇ ਨੂੰ ਸੱਤ, ਕਿਸੇ ਨੂੰ ਪੰਜ ਕਿਲੋ ਫੀਡ ਆ, ਠੀਕ ਆ ਨਾ। ਤੂੜੀ ਤੇ ਹਰਾ ਸੇਮ ਹੀ ਪਾਉਂਦੇ ਆ, ਸੱਤ ਕਿਲੋ ਹੀ ਦਿਹਾੜੀ ਦਾ ਪੈਂਦਾ, ਕਿਉਂਕਿ ਇਸ ਵਾਰ ਆਪਣੇ ਕੋਲ ਹਰਾ ਜਿਹੜਾ ਘਟ ਗਿਆ, ਠੀਕ ਆ ਨਾ। ਯਾਨੀ ਕਿ ਆਪਾਂ ਕਹਾਂਗੇ ਵੀ ਜੇ ਤੁਹਾਡੇ ਕੋਲ ਹਰਾ ਵਧੀਆ, ਠੀਕ ਆ ਨਾ, ਤਾਂ ਤੁਸੀਂ ਪੰਜ ਪੰਜ ਕਿਲੋ ਪਾਉਣਾ ਲਾਜ਼ਮੀ ਆ। ਜੇ ਤਿੰਨ ਟਾਈਮ ਤੁਸੀਂ ਰਾਸ਼ਨ ਪਾਉਂਦੇ ਹੋ ਆਪਣੇ ਪਸ਼ੂ ਨੂੰ ਵੀ ਪੰਜ ਕਿਲੋ ਸਵੇਰੇ, ਪੰਜ ਦੁਪਹਿਰੇ, ਪੰਜ ਸ਼ਾਮ ਨੂੰ। ਜੇ ਦੋ ਟਾਈਮ ਪਾਉਂਦੇ ਹੋ ਤਾਂ ਅੱਠ ਅੱਠ ਕਿਲੋ ਪਾ ਦਿਓ, ਠੀਕ ਆ ਨਾ। ਇੱਕ ਪਸ਼ੂ ਦਾ ਯਾਰ ਰੱਖ ਕੇ ਚੱਲੋ ਜਿਹੜਾ ਵੀਹ ਕਿਲੋ ਦੁੱਧ ਦਿੰਦਾ, ਠੀਕ ਆ ਨਾ, ਉਹਨੂੰ ਘੱਟ ਤੋਂ ਘੱਟ ਨਹੀਂ ਪੰਦਰਾਂ ਤੋਂ ਸਤਾਰਾਂ ਕਿਲੋ ਹਰਾ ਚਾਰਾ, ਸਾਢੇ ਚਾਰ ਤੋਂ ਪੰਜ ਕਿਲੋ ਤੂੜੀ, ਠੀਕ ਆ ਨਾ, ਅੱਠ ਕਿਲੋ ਉਹਦੀ, ਅੱਠ ਸਾਢੇ ਅੱਠ ਕਿਲੋ ਫੀਡ ਜੇ ਸੈਲੇਜ ਨਹੀਂ ਪਾਉਂਦੇ। ਹੁਣ ਜੇ ਆਪਾਂ ਸੈਲੇਜ ਪਾਉਣਾ ਵੀਹ ਕਿਲੋ ਵਾਲੀ ਨੂੰ ਸਤਾਰਾਂ ਅਠਾਰਾਂ ਕਿਲੋ ਸੈਲੇਜ ਪੈ ਜਾਣਾ, ਤਿੰਨ ਕੁ ਚਾਰ ਕਿਲੋ ਤੂੜੀ ਪੈ ਜਾਣੀ ਆ ਤੇ ਅੱਠ ਕਿਲੋ ਫੀਡ ਆ ਜਿਹੜੀ ਉਹ ਪੈ ਜਾਣੀ ਆ। ਕਿ ਜਿਵੇਂ ਆਪਾਂ ਹਰਾ ਪਾਉਨੇ ਆ ਪੰਦਰਾਂ ਕਿਲੋ, ਪੰਦਰਾਂ ਚਾਰ ਪਾਉਣਾ, ਉਹਨੇ ਦੁੱਗਣਾ ਕੰਮ ਕਰਨਾ, ਠੀਕ ਆ ਨਾ। ਹੁਣ ਜਿਹੜੇ ਵੀਰ, ਬਾਕੀ ਆਪਾਂ ਕੱਲ੍ਹ ਨੂੰ ਵੀਡੀਓ ਸੈਲੇਜ ਤੇ ਜ਼ਰੂਰ ਬਣਾਵਾਂਗੇ ਵੀ ਉਹ ਕਿਉਂ ਪਾਉਣਾ ਜ਼ਰੂਰੀ ਆ। ਜੇ ਤੁਸੀਂ ਅਚਾਰ ਨਹੀਂ ਪਾਉਂਦੇ ਤਾਂ ਪੰਜ ਕਿਲੋ ਦਿਹਾੜੀ ਦੀ, ਚਾਹੇ ਤੁਸੀਂ ਦੋ ਵਾਰ ਪਾਉਂਦੇ ਹੋ ਚਾਹੇ ਤਿੰਨ ਵਾਰ ਰਾਸ਼ਨ, ਪੰਜ ਕਿਲੋ ਇੱਕ ਪਸ਼ੂ ਨੂੰ ਤੂੜੀ ਪਾ ਸਕਦੇ ਹੋ, ਕੋਈ ਚੱਕਰ ਨਹੀਂ ਜੇ ਅਚਾਰ ਨਹੀਂ ਪਾਉਂਦੇ, ਠੀਕ ਆ। ਪੰਦਰਾਂ ਤੋਂ ਅਠਾਰਾਂ ਕਿਲੋ ਜਿਹੜਾ ਹਰਾ ਚਾਰਾ ਪਾ ਸਕਦੇ ਹੋ। ਕਈ ਦੋ ਟਾਈਮ ਵੀ ਪਾਉਂਦੇ ਨੇ, ਕਈ ਤਿੰਨ ਟਾਈਮ, ਯਾਨੀ ਜੀ ਬਫਰ ਜ਼ਰੂਰ ਐਡ ਰੱਖਿਆ। ਕਈ ਵਾਰ ਆਪਾਂ ਕੀ ਕਰਦੇ ਆਂ ਵੀ ਦੋ ਟਾਈਮ ਜ਼ਿਆਦਾ ਪਾ ਦਿੰਦੇ ਆ, ਉਹਨਾਂ ਡਾਈਜੈਸਟ ਇਹਨਾਂ ਦੇ ਨਹੀਂ ਹੁੰਦਾ। ਜਿਵੇਂ ਤੇ ਆਪਾਂ ਮੰਨ ਲਓ ਪੱਚੀ ਕਿਲੋ ਰਾਸ਼ਨ ਪਾਉਣਾ, ਜੇ ਆਪਾਂ ਤਿੰਨ ਵਾਰ ਜੇ ਵੰਡ ਕੇ ਪਾਵਾਂਗੇ ਉਹੀ ਡਾਈਜੈਸਟ ਛੇਤੀ ਹੋ ਜਾਊਗਾ, ਠੀਕ ਆ ਨਾ। ਕਿਉਂਕਿ ਇਹ ਗਾਵਾਂ ਨੇ ਯਾਰ, ਇਹਨਾਂ ਦੇ ਮੂਹਰੇ ਜਿੰਨਾ ਮਰਜ਼ੀ ਰੱਖੀ ਜਾਓ, ਜਿਹੜੀਆਂ ਖੁੱਲੀਆਂ ਗਾਵਾਂ ਨੇ ਉਹਨਾਂ ਨੇ ਤਾਂ ਉਨਾ ਕੁ ਖਾਣਾ, ਠੀਕ ਆ ਨਾ। ਆਪਣਾ ਉਹਨਾਂ ਨੂੰ ਕਿਹੜਾ ਕੋਈ ਬੰਦਸ਼ ਹੈ, ਇਹਨਾਂ ਨੂੰ ਇਹ ਬੰਨੀਆਂ ਹੋਈਆਂ ਹੁੰਦੀਆਂ ਨੇ, ਇਹਨਾਂ ਦੇ ਦਿਮਾਗ ਨੂੰ ਉਹੀ ਮੈਸੇਜ ਮਿਲ ਜਾਣਾ ਵੀ ਹੁਣ ਪਾਤਾ ਇਹਨਾਂ ਨੇ ਫੇਰ ਨਹੀਂ ਪਾਉਣਾ, ਲਵੇਟੀ ਜਾਓ, ਠੀਕ ਆ ਨਾ। ਇਹ ਫਰਕ ਜ਼ਰੂਰ ਰਹਿੰਦਾ। ਬਾਕੀ ਅੱਜ ਦੀ ਵੀਡੀਓ 'ਚ ਆਪਾਂ ਨੇ ਇਹੀ ਤੁਹਾਡੇ ਨਾਲ ਗੱਲ ਕਰਨੀ ਸੀ। ਕੱਲ੍ਹ ਦੀ ਵੀਡੀਓ ਆਪਾਂ ਸੈਲੇ ਤੇ ਜ਼ਰੂਰ ਬਣਾਵਾਂਗੇ ਤੇ ਆਪਣੇ ਚੈਨਲ ਨੂੰ ਕਰ ਲਓ subscribe. ਧੰਨਵਾਦ ਜੀ, ਸਤਿ ਸ੍ਰੀ ਅਕਾਲ।